ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾ। ਇੱਕ ਵਾਰ ਫਿਰ ਮੈਂ ਤੁਹਾਨੂੰ ਸੰਬੋਧਨ ਹੋ ਰਿਹਾ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਕਹਾਂ, ਮੈਂ ਇੱਕ ਵਾਰ ਫਿਰ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਚੌਦਾਂ ਅਪ੍ਰੈਲ ਤੱਕ ਬਾਬਾ ਸਾਹਿਬ ਦੇ ਜੀਵਨ ਸੰਘਰਸ਼ ਤੇ ਮੈਂ ਬਹੁਤ ਲੰਬੀ ਚਰਚਾ ਕਰਨੀ ਹੈ ਔਰ ਮੈਂ ਸਿਰਫ ਇੱਕ ਵਾਰ ਨਹੀਂ ਬੋਲਣਾ, ਮੈਂ ਤੁਹਾਨੂੰ ਪੂਰਾ ਦਿਨ ਸੁਣਨਾ ਹੈ। ਰਾਤ ਨੂੰ ਵੀ ਜਦ ਮੈਨੂੰ ਮੌਕਾ ਮਿਲੇਗਾ, ਮੈਂ ਤੁਹਾਨੂੰ ਸੁਣਦਾ ਰਹੂੰਗਾ। ਚਾਹੇ ਤੁਸੀਂ ਦੇਸ਼ ਵਿੱਚ ਬੋਲ ਰਹੇ ਹੋ, ਚਾਹੇ ਤੁਸੀਂ ਵਿਦੇਸ਼ ਵਿੱਚ ਬੋਲ ਰਹੇ ਹੋ, ਚਾਹੇ ਤੁਸੀਂ ਦਿਨੇ ਬੋਲ ਰਹੇ ਹੋ, ਚਾਹੇ ਤੁਸੀਂ ਰਾਤ ਨੂੰ ਬੋਲਦੇ ਹੋ, ਮੈਂ ਤੁਹਾਨੂੰ ਤੁਹਾਡੀ ਗੱਲ ਤੇ ਲਗਾਤਾਰ ਧਿਆਨ ਰੱਖ ਕੇ ਸੁਣਦਾ ਹੋਇਆ ਤੁਹਾਨੂੰ ਮੁਖਾਤਬ ਹੁੰਦਾ ਰਹਾਂਗਾ। ਔਰ ਮੇਰੀ ਇੱਕ ਗੱਲ ਤੁਸੀਂ ਨੋਟ ਕਰ ਲਓ ਕਿ ਜਦ ਮੈਂ ਬੋਲਦਾ ਹਾਂ ਤਾਂ ਬਹੁਤ ਸੋਚ ਸਮਝ ਕੇ ਬੋਲਦਾ ਹਾਂ, ਮਾਪ ਤੋਲ ਕੇ ਬੋਲਦਾ ਹਾਂ ਔਰ ਜਿਹੜੀ ਸਹੀ ਇਤਿਹਾਸਕ ਜਾਣਕਾਰੀ ਹੈ ਉਹਨੂੰ ਪੇਸ਼ ਕਰਨ ਦਾ ਯਤਨ ਕਰਦਾ ਹਾਂ। ਇਸ ਕਰਕੇ ਜਦੋਂ ਮੇਰੀ ਗੱਲ ਤੁਸੀਂ ਸੁਣ ਰਹੇ ਹੁੰਦੇ ਹੋ ਤਾਂ ਤੁਸੀਂ ਇਹ ਬਕਾਇਦਾ ਨੋਟ ਕਰਨਾ ਕਿ ਮੈਂ ਬੋਲ ਕੀ ਰਿਹਾ ਹਾਂ। ਜਿਸ ਤਰ੍ਹਾਂ ਮੈਂ ਵੀਰ ਅਸ਼ੋਕ ਨੂੰ ਸੁਣ ਰਿਹਾ ਸੀ ਹੁਣ, ਔਰ ਉਹਨਾਂ ਨੂੰ ਮੈਂ ਸੁਣਦਿਆਂ ਸੁਣਦਿਆਂ ਉਹਨਾਂ ਦੀ ਗੱਲ ਨੂੰ ਪੂਰਾ ਸੁਣਨ ਤੋਂ ਬਾਅਦ ਇਹ ਮਹਿਸੂਸ ਕੀਤਾ ਹੈ ਕਿ ਉਹਨਾਂ ਨੇ ਮੇਰੀ ਗੱਲ ਸੌ ਫੀਸਦੀ ਧਿਆਨ ਨਾਲ ਨਹੀਂ ਸੁਣੀ। ਬਹੁਤ ਸੁਣੀ, ਪਰ ਬਹੁਤ ਮਹੱਤਵਪੂਰਨ ਗੱਲਾਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਨਹੀਂ ਰਹੀਆਂ ਜਾਂ ਉਹਨਾਂ ਨੇ ਵਿਸਾਰ ਦਿੱਤੀਆਂ ਜਾਂ ਵਿਸਰ ਗਈਆਂ, ਜਾਂ ਫਿਰ ਉਹਨਾਂ ਨੇ ਕਹਿਣ ਲੱਗਿਆਂ ਉਹਨਾਂ ਨੂੰ ਦੁਹਰਾਉਣ ਵੇਲੇ ਗਲਤੀ ਕੀਤੀ ਹੈ। ਉਹ ਮੈਂ ਦਰੁਸਤ ਕਰਨਾ ਚਾਹੁੰਦਾ ਹਾਂ ਕਿ ਜਦੋਂ ਸ਼ਾਹੂ ਮਹਾਰਾਜ ਨੂੰ ਉੱਨੀ ਸੌ ਬਾਈ ਦੇ ਵਿੱਚ, ਜਦੋਂ ਸ਼ਾਹੂ ਮਹਾਰਾਜ ਨੇ ਉੱਨੀ ਸੌ ਬਾਈ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇਸ ਦੇਸ਼ ਦੇ ਇੱਕ ਬਹੁਤ ਵਿਸ਼ਾਲ ਵਰਗ ਦਾ ਨੇਤਾ ਸਥਾਪਿਤ ਕੀਤਾ, ਤਾਂ ਇੱਕ ਧਿਆਨ 'ਚ ਸੁਣੋ, ਰੱਖੋ ਔਰ ਉਹਨੂੰ ਕੰਠ ਕਰੋ ਕਿ ਉਹਨਾਂ ਨੇ ਬਾਬਾ ਸਾਹਿਬ ਨੂੰ ਅਛੂਤਾਂ ਦਾ ਨੇਤਾ ਘੋਸ਼ਿਤ ਨਹੀਂ ਕੀਤਾ ਸੀ।
ਬਾਬਾ ਸਾਹਿਬ ਨੂੰ ਉਹਨਾਂ ਨੇ ਅਛੂਤਾਂ ਦਾ ਨੇਤਾ ਨਹੀਂ ਐਲਾਨਿਆ, ਪਛੜੇ ਵਰਗਾਂ ਦਾ ਨੇਤਾ ਐਲਾਨਿਆ। ਪਛੜੇ ਵਰਗਾਂ ਦਾ ਅਰਥ ਹੈ ਸ਼ੂਦਰ ਵਰਗ। ਸ਼ੂਦਰ ਵਰਗ ਦਾ ਅਰਥ ਹੈ ਔਰਤਾਂ ਤੇ ਆਦਮੀ ਜੋ ਇਸ ਦੇਸ਼ ਦੇ ਮੂਲ ਵਾਸੀ ਹੈ। ਔਰ ਇਹਦਾ ਅਰਥ ਹੈ ਜਿਹੜੇ ਬਾਅਦ ਚ ਸ਼ਬਦ ਬਣਦੇ ਆ ਐਸਸੀ, ਐਸਟੀ ਤੇ ਓਬੀਸੀ। ਇਹ ਤਿੰਨ ਸੰਵਿਧਾਨਕ ਸ਼ਬਦ ਹੈ ਜਿਨ੍ਹਾਂ ਦੀ ਚਰਚਾ ਮੈਂ ਅਕਸਰ ਕਰਦਾ ਰਹਿੰਦਾ। ਇਹ ਤਿੰਨ ਸ਼ਬਦ ਆ ਜਿਹੜੇ ਉਸ ਵੇਲੇ ਹੋਂਦ 'ਚ ਨਹੀਂ ਸੀ। ਉੱਨੀ ਸੌ ਬਾਈ 'ਚ ਇਹਨਾਂ ਦੀ ਹੋਂਦ ਨਹੀਂ ਸੀ, ਐਸਸੀ, ਐਸਟੀ, ਓਬੀਸੀ ਨਹੀਂ ਸੀ। ਇਹ ਕੇਵਲ ਡੀਪਰੈਸਡ ਕਲਾਸ ਸੀ, ਦਬਲੀਆਂ ਕੁਚਲੀਆਂ, ਦਬੀਆਂ ਕੁਚਲੀਆਂ ਜਾਂ ਦਬਾਈਆਂ ਤੇ ਕੁਚਲੀਆਂ ਗਈਆਂ ਜਾਤਾਂ, ਜਿਨ੍ਹਾਂ ਨੂੰ ਬ੍ਰਾਹਮਣ ਨੇ, ਬ੍ਰਾਹਮਣ ਦੇ ਸਿਸਟਮ ਨੇ, ਬ੍ਰਾਹਮਣ ਦੇ ਗ੍ਰੰਥਾਂ ਨੇ, ਕਸ਼ੱਤਰੀ ਦੀ ਤਲਵਾਰ ਨੇ ਔਰ ਬਣੀਏ ਦੇ ਧਨ ਨੇ ਪੂਰੀ ਤਰ੍ਹਾਂ ਰਗੜ ਕੇ ਰੱਖਿਆ। ਉਹਨਾਂ ਲੋਕਾਂ ਨੂੰ ਉੱਨੀ ਸੌ ਉੱਨੀ ਦੇ ਐਕਟ ਵਿੱਚ ਡੀਪਰੈਸਡ ਕਲਾਸਿਸ ਕਿਹਾ ਗਿਆ, ਦਲਿਤ ਲੋਕ ਕਿਹਾ ਗਿਆ, ਦਬੇ ਕੁਚਲੇ ਤੇ ਦਰੜੇ ਹੋਏ ਲੋਕ ਕਿਹਾ ਗਿਆ। ਉੱਨੀ ਸੌ ਬਾਈ ਚ ਇਹਨਾਂ ਲੋਕਾਂ ਦਾ ਨੇਤਾ ਸ਼ਾਹੂ ਮਹਾਰਾਜ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਬਣਾਇਆ ਔਰ ਕਿਹਾ, ਬਕਾਇਦਾ ਤੌਰ ਤੇ ਉਹਨਾਂ ਨੇ ਲੋਕਾਂ ਨੂੰ ਸਟੇਜ ਤੋਂ ਕਿਹਾ ਕਿ ਮੇਰਾ ਪੂਰਾ ਭਰੋਸਾ ਹੈ ਕਿ ਇਹ ਨੌਜਵਾਨ ਅੰਬੇਡਕਰ ਤੁਹਾਡੀਆਂ ਗੁਲਾਮੀ ਦੀਆਂ ਜੰਜੀਰਾਂ ਨਿਸ਼ਚਿਤ ਹੀ ਕੱਟ ਦੇਗਾ, ਇਹ ਮੇਰਾ ਭਰੋਸਾ ਹੈ। ਇਹ ਸ਼ਬਦ ਸ਼ਾਹੂ ਮਹਾਰਾਜ ਦੇ ਆ ਕਿ ਮੈਂ ਇਸ ਗੱਲ 'ਚ ਭਰੋਸਾ ਜਤਾ ਸਕਦਾ ਹਾਂ ਕਿ ਇਹ ਅੰਬੇਡਕਰ ਇਸ ਇਸ ਕਾਬਲੀਅਤ ਦਾ ਮਾਲਕ ਹੈ ਕਿ ਇਹ ਤੁਹਾਡੀਆਂ ਜੰਜੀਰਾਂ, ਗੁਲਾਮੀ ਦੀਆਂ ਜੰਜੀਰਾਂ ਕੱਟ ਦੇਗਾ, ਤੁਹਾਨੂੰ ਬ੍ਰਾਹਮਣਵਾਦ ਤੋਂ ਮੁਕਤੀ ਦਵਾ ਦੇਗਾ। ਇਹ ਗੱਲ ਸ਼ਾਹੂ ਮਹਾਰਾਜ ਨੇ ਕਹੀ ਔਰ ਕਿਹਨਾਂ ਦੇ ਪ੍ਰਸੰਗ 'ਚ ਕਹੀ? ਦੇਸ਼ ਦੇ ਦਬੇ ਕੁਚਲੇ ਲੋਕਾਂ ਦੇ ਪ੍ਰਸੰਗ 'ਚ। ਇਹ ਅਛੂਤ ਨਹੀਂ ਸੀ ਇਕੱਲੇ, ਇਹਦੇ 'ਚ ਸਛੂਤ ਵੀ ਸ਼ਾਮਲ ਸੀ, ਆਦਿਵਾਸੀ ਜਿਹੜੇ ਆ ਮੂਲ ਵਾਸੀ ਉਹ ਵੀ ਸ਼ਾਮਲ ਸੀ। ਤਾਂ ਭਾਰਤ ਦੀ ਉਸ ਵੇਲੇ ਦੀ ਘੱਟੋ ਘੱਟ ਵੀਹ ਕਰੋੜ ਆਬਾਦੀ ਦਾ ਮਸਲਾ ਸੀ ਇਹ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਉੱਨੀ ਸੌ ਬੱਤੀ ਤੋਂ ਬਾਅਦ ਤੀਹ ਕਰੋੜ ਤੋਂ ਉੱਤੇ ਲੋਕ ਭਾਰਤ ਦੇ ਸਨ। ਉੱਨੀ ਸੌ ਤੀਹ ਇਕੱਤੀ ਦੇ ਵਿੱਚ ਮੇਰਾ ਖਿਆਲ ਆ ਤੀਹ ਕਰੋੜ ਤੋਂ ਜ਼ਿਆਦਾ ਲੋਕ ਸਨ।
ਇਹਦਾ ਮਤਲਬ ਉੱਨੀ ਸੌ ਬਾਈ ਦੇ ਵਿੱਚ ਇੱਕੀ ਬਾਈ ਦੀ ਮਰਦਮਸ਼ੁਮਾਰੀ ਹੈ, ਉਹਦੇ 'ਚ ਅਗਰ ਸਤਾਈ ਅਠਾਈ ਕਰੋੜ ਵੀ ਲੋਕ ਹੋਏ ਤਾਂ ਵੀਹ ਕਰੋੜ ਲੋਕ ਦਬੀਆਂ ਕੁਚਲੀਆਂ ਜਾਤੀਆਂ ਦੇ ਸਨ, ਜਿਨ੍ਹਾਂ ਨੂੰ ਬਾਅਦ ਵਿੱਚ ਐਸ ਸੀ, ਐਸ ਟੀ ਤੇ ਉਹ ਵੀ ਕਿਹਾ ਗਿਆ, ਓ ਬੀ ਸੀ ਕਿਹਾ ਗਿਆ। ਤਾਂ ਇਹ ਸੋਧ ਕਰ ਲਓ ਕਿ ਤੁਸੀਂ ਇਸ ਗੱਲ ਨੂੰ ਧਿਆਨ 'ਚ ਰੱਖਣਾ ਹੈ ਕਿ ਸ਼ਾਹੂ ਮਹਾਰਾਜ ਨੇ ਬਾਬਾ ਸਾਹਿਬ ਨੂੰ ਅਛੂਤਾਂ ਦਾ ਨੇਤਾ ਨਹੀਂ ਸੀ ਬਣਾਇਆ, ਦੇਸ਼ ਦੇ ਪਛੜੇ ਲੋਕਾਂ ਦਾ, ਸ਼ੂਦਰ ਲੋਕਾਂ ਦਾ, ਸਛੂਤ ਤੇ ਅਛੂਤ ਲੋਕਾਂ ਦਾ, ਜਿਨ੍ਹਾਂ ਨੂੰ ਬ੍ਰਾਹਮਣਵਾਦ ਨੇ ਰਗੜਿਆ, ਉਹਨਾਂ ਦਾ ਨੇਤਾ ਬਣਾਇਆ। ਔਰ ਦੂਸਰੀ ਚੀਜ਼ ਮੈਂ ਇਹਦੇ ਨਾਲ ਹੋਰ ਜੋੜਿਆ, ਮੈਂ ਇਹਦੇ ਤੇ ਦੁਬਾਰਾ ਚਰਚਾ ਸ਼ਾਇਦ ਨਾ ਕਰਾਂ ਕਿ ਉੱਨੀ ਸੌ ਬਾਈ ਦੇ ਵਿੱਚ ਬਾਬਾ ਸਾਹਿਬ ਨੂੰ ਪਛੜੀਆਂ ਜਾਤੀਆਂ ਦਾ ਨੇਤਾ ਬਣਾਉਂਦੇ ਆ ਸ਼ਾਹੂ ਮਹਾਰਾਜ। ਇਹ ਨੁਕਤਾ ਕਦੇ ਨਹੀਂ ਭੁੱਲਣਾ ਤੁਸੀਂ ਕਿ ਸ਼ਾਹੂ ਮਹਾਰਾਜ ਉੱਨੀ ਸੌ ਬਾਈ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਇਸ ਦੇਸ਼ ਦੇ ਦਬੇ ਕੁਚਲੇ ਅਛੂਤ ਸਛੂਤ ਲੋਕਾਂ ਦਾ ਨੇਤਾ ਘੋਸ਼ਿਤ ਕਰਦੇ ਆ। ਔਰ ਉੱਨੀ ਸੌ ਬਾਈ ਦੇ ਵਿੱਚ ਹੀ ਬ੍ਰਾਹਮਣ ਹਿੰਦੂ ਮਹਾਸਭਾ ਦਾ ਗਠਨ ਕਰਦੇ ਆ। ਇਹ ਗੱਲ ਤੁਹਾਡੇ ਸਮਝ ਪੈਣੀ ਚਾਹੀਦੀ ਆ। ਅਗਰ ਅੱਜ ਤੱਕ ਤੁਸੀਂ ਨਹੀਂ ਸਮਝੀ ਤਾਂ ਤੁਹਾਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਜਿਉਂ ਹੀ ਸ਼ਾਹੂ ਮਹਾਰਾਜ ਨੇ ਬਾਬਾ ਸਾਹਿਬ ਨੂੰ ਇਸ ਦੇਸ਼ ਦੇ ਮੂਲ ਵਾਸੀਆਂ ਦਾ ਨੇਤਾ ਘੋਸ਼ਿਤ ਕੀਤਾ ਤਾਂ ਬ੍ਰਾਹਮਣ ਨੇ ਤੁਰੰਤ ਉੱਨੀ ਸੌ ਬਾਈ ਦੇ ਵਿੱਚ ਇਸ ਦੇਸ਼ ਦੇ ਹਿੰਦੂਆਂ ਨੂੰ ਇਕੱਠਾ ਕਰਨ ਵਾਸਤੇ ਹਿੰਦੂ ਮਹਾਸਭਾ ਬਣਾਈ, ਜਿਹਦਾ ਮਕਸਦ ਸੀ ਕਿ ਪਛੜੀਆਂ ਜਾਤੀਆਂ ਦੇ ਲੋਕ ਅੰਬੇਡਕਰ ਨਾਲ ਨਹੀਂ ਜਾਣਗੇ। ਇਹ ਧਿਆਨ 'ਚ ਰੱਖੋ ਗੱਲ, ਇਹ ਭੁੱਲਣ ਵਾਲੀ ਗੱਲ ਨਹੀਂ ਹੈ। ਬ੍ਰਾਹਮਣ ਇਹ ਜਾਣਦੇ ਆ ਕਿ ਉਹਨਾਂ ਨੇ ਸਛੂਤ ਤੇ ਅਛੂਤ ਕਿਸ ਤਰ੍ਹਾਂ ਬਣਾਏ ਆ। ਇੱਕ ਨੂੰ ਬਸਤੀ ਚੋਂ ਬਾਹਰ ਕੱਢਿਆ ਔਰ ਇੱਕ ਨੂੰ ਫਿਰਨੀ ਦੇ ਅੰਦਰ ਰੱਖਿਆ, ਫਿਰਨੀ ਦੇ ਆਲੇ ਦੁਆਲੇ ਇੱਕ ਨੂੰ ਬਹਾਇਆ ਔਰ ਇੱਕ ਨੂੰ ਪਿੰਡ ਤੋਂ ਬਹੁਤ ਦੂਰ ਕੱਢਿਆ। ਜਿਹੜੇ ਦੂਰ ਕੱਢ ਦਿੱਤੇ ਗਏ ਉਹ ਅਛੂਤ ਕਹਾਏ, ਤੇ ਜਿਹੜੇ ਫਿਰਨੀ ਦੇ ਨਾਲ ਨਾਲ ਬਿਠਾਏ ਗਏ, ਜਿਵੇਂ ਤਰਖਾਣ, ਨਾਈ, ਛੀਂਬੇ, ਚੌਰ, ਮਜਬੀ, ਚਮਾਰ, ਜੱਟ, ਜਾਟ, ਇਹ ਸਾਰੇ ਆਲੇ ਦੁਆਲੇ ਬਿਠਾਏ ਗਏ, ਉਹਨਾਂ ਲੋਕਾਂ ਨੂੰ ਸਛੂਤ ਕਿਹਾ ਗਿਆ ਔਰ ਫਿਰ ਉਹਨਾਂ ਦਾ ਨਾਂ ਹੋਰ ਪਛੜੀਆਂ ਜਾਤੀਆਂ ਪਿਆ।
ਔਰ ਇਹਨਾਂ 'ਚ ਅੰਤਰ ਕੀ ਸੀਗਾ ਕਿ ਇਹ ਤਰਖਾਣ, ਨਾਈ, ਛੀਂਬੇ, ਚੌਰਾਂ ਦੇ ਉੱਤੇ ਇਹ ਸ਼ਰਤ ਲਗਾਈ ਬ੍ਰਾਹਮਣ ਨੇ, ਅਗਰ ਉਹ ਅਛੂਤਾਂ ਦੇ ਕੋਲ ਜਾਣਗੇ, ਅਗਰ ਉਹਨਾਂ ਦਾ ਪਾਣੀ ਪੀਣਗੇ, ਅਗਰ ਉਹਨਾਂ ਦੇ ਨਾਲ ਰੋਟੀ ਦੀ ਸਾਂਝ ਰੱਖਣਗੇ, ਅਗਰ ਉਹ ਘਰੇ ਉੱਠਣ ਬੈਠਣਗੇ ਉਹਨਾਂ ਕੋਲੇ, ਅਗਰ ਉਹਨਾਂ ਦੇ ਧੰਦਿਆਂ 'ਚ ਸ਼ਾਮਲ ਹੋਣਗੇ, ਤਾਂ ਉਹ ਬ੍ਰਾਹਮਣ ਬਣੀਏ ਵਾਸਤੇ, ਉੱਚੀਆਂ ਜਾਤਾਂ ਵਾਸਤੇ ਕਦੇ ਵੀ ਹਾਣ ਦੇ ਜਾਂ ਨੇੜੇ ਦੇ ਲੋਕ ਨਹੀਂ ਕਹਾ ਸਕਣਗੇ ਔਰ ਉਹਨਾਂ ਨੂੰ ਦੂਰ ਰਹਿਣਾ ਪਏਗਾ। ਤਾਂ ਇਹ ਸ਼ਰਤ ਰੱਖਣ ਤੋਂ ਬਾਅਦ ਉਹਨਾਂ ਨੇ ਅਛੂਤਾਂ ਨੂੰ ਸਛੂਤਾਂ ਨਾਲੋਂ ਤੋੜਿਆ ਜਾਂ ਸਛੂਤਾਂ ਨੂੰ ਅਛੂਤਾਂ ਨਾਲੋਂ ਤੋੜ ਲਿਆ। ਔਰ ਉੱਨੀ ਸੌ ਬਾਈ ਚ ਹਿੰਦੂ ਮਹਾਸਭਾ ਦਾ ਮਤਲਬ ਇਹ ਸੀ ਕਿ ਜਿਹੜੇ ਸਛੂਤ ਬ੍ਰਾਹਮਣਾਂ ਦੀ ਸੇਵਾ ਕਰਦੇ ਆਏ, ਠਾਕਰਾਂ ਦੀ ਸੇਵਾ ਕਰਦੇ ਆਏ, ਬਣੀਆਂ ਦੀ ਸੇਵਾ ਕਰਦੇ ਆਏ, ਰਾਜਪੂਤਾਂ ਦੀ ਸੇਵਾ ਕਰਦੇ ਆਏ, ਹੋਰ ਉੱਚੀਆਂ ਜਾਤੀਆਂ ਦੀ ਸੇਵਾ ਕਰਦੇ ਆਏ, ਉਹਨਾਂ ਨੂੰ ਬ੍ਰਾਹਮਣ ਨੇ ਉੱਨੀ ਸੌ ਬਾਈ ਚ ਡਾਕਟਰ ਅੰਬੇਡਕਰ ਨਾਲੋਂ ਤੋੜ ਕੇ ਹਿੰਦੂ ਮਹਾਸਭਾ ਚ ਲਿਆਂਦਾ। ਔਰ ਅੱਜ ਤੱਕ ਇਹ ਹਿੰਦੂ ਜਿਹੜੇ ਪਛੜੀਆਂ ਜਾਤੀਆਂ ਦੇ ਹਿੰਦੂ ਹੈ, ਇਹ ਅੱਜ ਤੱਕ ਵੀ ਆਪਣੇ ਭਰਾਵਾਂ ਅਛੂਤਾਂ ਨਾਲ ਦੁਸ਼ਮਣੀ ਕਰਦੇ ਆ ਰਹੇ ਆ। ਔਰ ਬ੍ਰਾਹਮਣ ਦੀ ਸਭ ਤੋਂ ਵੱਡੀ ਸੇਵਾ ਨਿਭਾਉਣ ਵਾਲੇ ਔਰ ਉਹਨੂੰ ਸਿਰ ਤੇ ਬਿਠਾ ਕੇ ਉਹਨੂੰ ਜਿਉਂਦਾ ਰੱਖਣ ਵਾਲੇ ਜਿਹੜੇ ਲੋਕ ਹੈ, ਉਹ ਇਹੀ ਪਛੜੀਆਂ ਜਾਤੀਆਂ ਦੇ ਲੋਕ ਹੈ, ਜਿਨ੍ਹਾਂ ਨੂੰ ਬ੍ਰਾਹਮਣ ਨੇ ਉੱਨੀ ਸੌ ਬਾਈ ਦੇ ਵਿੱਚ ਡਾਕਟਰ ਅੰਬੇਡਕਰ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਲਿਆ। ਔਰ ਇਸ ਕਰਕੇ ਡਾਕਟਰ ਅੰਬੇਡਕਰ ਬਾਅਦ ਚ ਪਛੜੀਆਂ ਜਾਤੀਆਂ ਦੇ ਨੇਤਾ ਨਹੀਂ ਬਣ ਸਕੇ, ਉਹਨਾਂ ਨੂੰ ਮਜਬੂਰਨ ਅਛੂਤ ਜਾਤੀਆਂ ਦੇ ਨੇਤਾ ਬਣਨਾ ਪਿਆ, ਪਰ ਉਹਨਾਂ ਨੇ ਤਾਂ ਮਨੁੱਖਤਾ ਖਾਤਰ ਸੰਘਰਸ਼ ਕੀਤਾ। ਤਾਂ ਮੈਂ ਤੁਹਾਨੂੰ ਇਹ ਗੱਲ ਕੁਝ ਨੁਕਤੇ ਬੁਨਿਆਦੀ ਇਸ ਕਰਕੇ ਸਮਝਾਏ ਆ ਕਿ ਜਿਹੜੀ ਸਵੇਰ ਦੀ ਮੇਰੀ ਚਰਚਾ ਹੈ ਉਹਦੇ ਵਿੱਚ ਤੁਸੀਂ ਇਹਨਾਂ ਨੂੰ ਸ਼ਾਮਲ ਰੱਖਣਾ ਹੈ ਔਰ ਕਦੇ ਵੀ ਇਤਿਹਾਸ ਦੇ ਸੰਘਰਸ਼ ਦੇ ਇਤਿਹਾਸ ਨੂੰ, ਇਨਕਲਾਬ ਦੇ ਇਤਿਹਾਸ ਨੂੰ ਗਲਤ ਤਰੀਕੇ ਨਾਲ ਪੇਸ਼ ਨਹੀਂ ਕਰਨਾ। ਅਗਰ ਮੈਂ ਵੀ ਕਿਸੇ ਵੇਲੇ ਕੋਈ ਗੱਲ ਗਲਤ ਕਹਿ ਜਾਵਾਂ ਤਾਂ ਮੈਨੂੰ ਉਹ ਨੋਟ ਹੋਣੀ ਚਾਹੀਦੀ ਹੈ, ਇਹ ਮੇਰੀ ਜ਼ਰੂਰਤ ਹੈ, ਮੈਂ ਤੁਰੰਤ ਉਹਨੂੰ ਸੋਧਾਂਗਾ। ਤੁਹਾਡੀ ਵੀ ਜ਼ਿੰਮੇਵਾਰੀ ਹੈ ਕਿ ਤੁਸੀਂ ਹਰ ਗੱਲ ਨੂੰ ਧਿਆਨ ਨਾਲ ਸੋਚਣਾ ਹੈ, ਸਮਝਣਾ ਹੈ, ਮਨ 'ਚ ਵਸਾਉਣਾ ਹੈ ਤੇ ਸਹੀ ਤਰੀਕੇ ਨਾਲ ਅੱਗੇ ਲੈ ਕੇ ਚੱਲਣਾ ਹੈ। ਜੈ ਭੀਮ, ਜੈ ਭਾਰਤ, ਨਮੋ ਬੁੱਧਾ।